ਲਓ ਜੀ ਦਰਸ਼ਕ ਵੀਰੋ, ਹੋਣ ਲੱਗਿਆ ਮੈਚ ਸਟਾਰਟ, ਐਮਪੀਐਡ ਸੈਕੰਡ ਤੇ ਐਮਪੀਐਡ ਫਸਟ ਦਾ ਮੈਚ, ਤੇ ਬਹੁਤ ਹੀ ਜ਼ਬਰਦਸਤ ਮੁਕਾਬਲਾ ਦੇਖਿਆ ਜਾਵੇਗਾ ਇਹਨਾਂ ਦੇ ਵਿਚਕਾਰ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਕੀ ਲਿਆਂਦਾ? ਖੱਟ ਕੇ ਲਿਆਂਦੀ ਚਾਲ। ਹਾਏ ਹਾਏ ਹਾਏ।
ਲਓ ਜੀ, ਥੋੜੀ ਜਿਹੀ ਮਸਤੀ ਤੋਂ ਬਾਅਦ ਆਪਣਾ ਹੋ ਗਿਆ ਮੈਚ ਸਟਾਰਟ, ਤੇ ਲਓ ਜੀ ਆਓ ਮੈਚ ਦਾ ਆਨੰਦ ਮਾਣੀਏ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਲਓ ਜੀ, ਕੋਮਲ ਵਾਰਮ ਅਪ ਹੁੰਦੇ ਹੋਈ ਮੈਚ ਤੋਂ ਪਹਿਲਾਂ ਤੇ।
ਓਏ ਉੱਧਰ ਲੈ ਕੇ ਜਾਓ ਯਾਰ।
ਗੋਲ ਹੋ ਚੁੱਕਿਆ ਕਹਿੰਦੇ ਮੇਰੇ ਵੀਰੋ। ਉਹ ਗੋਲ ਗਲਤ ਸਾਈਡ ਤੇ ਬੱਲੇ।
ਓਏ ਉੱਧਰ ਲੈ ਕੇ ਜਾਓ ਯਾਰ।
ਓ ਵੈਰੀ ਗੁੱਡ।
ਇਸ ਮੈਚ ਦੀਆਂ ਕਿਆ ਬਾਤਾਂ ਸੀ, ਯੂਨੀਵਰਸਿਟੀ ਦੀਆਂ ਕਿਆ ਬਾਤਾਂ। ਸੋ ਰੌਣਕਾਂ ਮੇਰੇ ਦਿਲੋਂ ਲੱਗਦੀਆਂ ਨੇ। ਇੱਕ ਪਾਸੇ ਐਮਪੀਐਡ ਫਸਟ ਈਅਰ ਦੀ ਟੀਮ ਤੇ ਦੂਜੇ ਪਾਸੇ ਐਮਪੀਐਡ ਸੈਕਿੰਡ ਈਅਰ ਕੁੜੀਆਂ ਦੀ ਟੀਮ ਹੈ ਜਿਹੜੀ ਖੇਡ ਰਹੀ ਹੈ। ਸੋ ਅਗਲੇ ਮੈਚ ਦੇ ਲਈ ਮੁੰਡੇ ਨੇ ਜਿਹੜੇ ਐਮਪੀਐਡ ਫਸਟ ਤੇ ਐਮਪੀਐਡ ਸੈਕਿੰਡ ਈਅਰ ਦੇ, ਉਹ ਵੀ ਤਿਆਰ ਬਰ ਤਿਆਰ ਨੇ।
ਗੋਲ ਹੋ ਚੁੱਕਿਆ ਕਹਿੰਦੇ ਮੇਰੇ ਵੀਰੋ। ਉਹ ਗੋਲ ਗਲਤ ਸਾਈਡ ਤੇ ਬੱਲੇ। ਦਾ ਆਨੰਦ ਮਾਣਦੇ ਹੋਏ ਕਹਿੰਦੇ ਪੂਰੇ ਐਨ ਤਲੇ ਲੈਵਲ ਦੀ ਗੱਲਬਾਤ ਹੈ। ਕਹਿੰਦੇ ਘੋਲੀਆ ਕਹਿੰਦੇ ਬਾਨਵੇਂ ਆਂਡੇ ਖਾ ਜਾਂਦਾ ਹੈਗਾ, ਬਹੱਤਰ ਤੋਂ ਬਾਨਵੇਂ ਦੇ ਆ ਗਏ। ਤੇ ਇੱਧਰ ਸੈਕਿੰਡ ਈਅਰ ਦੇ ਸਟੂਡੈਂਟ ਨੇਗੇ ਇਹ ਸਾਰੇ। ਇੱਧਰ ਸਾਡੇ ਯੋਗਾ ਡਿਪਾਰਟਮੈਂਟ ਆ ਗਿਆ ਜੀ। ਮੈਚ ਦਾ ਆਨੰਦ ਲੈਂਦੇ ਹੋਏ ਸਾਰੇ ਗੱਭਰੂ।
ਇਹ ਮੈਮ ਭਾਈ ਮੈਮ ਤੁਰੀ ਜੇ ਸਾਡੇ ਸੀਨੀਅਰ ਨੇ, ਜਿਨ੍ਹਾਂ ਨੇ ਦੋ ਸਾਲ ਪਹਿਲਾਂ ਇੱਥੇ ਲਾਏ ਨੇ ਇਹ ਤੂਰ ਜੀ ਆ ਕੇ। ਕਿਵੇਂ ਲੱਗ ਰਿਹਾ ਹੁਣ ਤੁਹਾਨੂੰ ਦੋ ਸਾਲਾਂ ਬਾਅਦ ਫੇਰ ਪੂਰਾ ਮੋਰ ਜੀ ਲੱਗ ਰਿਹਾ? ਓਕੇ ਦੀ ਰਿਪੋਰਟ ਆਈ। ਹਾਂ ਜੀ, ਤੂੰ ਜੀ ਨਜ਼ਾਰੇ ਨੇ ਪੂਰੇ, ਛੱਡਣ ਨੂੰ ਜੀ ਨਹੀਂ ਕਰਦਾ ਕਹਿੰਦੇ ਆ। ਸਾਨੂੰ ਹੌਸਲਾ ਅਫਜ਼ਾਈ ਦਿੰਦੇ ਹੋਏ ਬੱਚਿਆਂ ਨੂੰ ਸਰ ਪਹੁੰਚਣਗੇ। ਤਾੜੀਆਂ ਮਾਰ ਦੋ ਬਈ ਮਾੜੇ, ਤਾੜੀਆਂ ਮਾਰ।
ਨਿਕਲ ਜਾਂਦੀ ਬਾਲ ਜਾਂਦੀ ਆ ਪੈਰਾਂ ਦੇ ਵਿੱਚ। ਕੀ ਕਹਾ ਮੈਂ ਆਉਣਾ, ਇਹਦਾ ਕਹਿੰਦੇ ਸਿਰਾ ਲੱਗ ਗਿਆ ਇਸ ਮੈਚ ਦਾ, ਕਹਿੰਦੇ ਸਿਰਾ ਲੱਗ ਗਿਆ ਜੱਸਿਆ।
ਲਓ ਜੀ, ਹਾਫ ਟਾਈਮ ਤੋਂ ਬਾਅਦ ਮੈਚ ਦੀ ਹੋ ਚੁੱਕੀ ਸ਼ੁਰੂਆਤ। ਹਲੇ ਕਹਿੰਦੇ ਜ਼ੀਰੋ ਜ਼ੀਰੋ ਤੇ ਚੱਲ ਰਿਹਾ, ਕਹਿੰਦੇ ਕੋਈ ਕਿਸੇ ਦਾ ਅੰਕ ਅੰਕ ਵੀ ਨਹੀਂ ਹੋਇਆ। ਆਹ ਦੇਖ ਲਓ, ਕਹਿੰਦੇ ਗੁਰੂ ਦਾ ਲੰਗਰ ਟੁੱਟ ਵਰਤਦਾ ਹੋਇਆ।
ਤੇ ਗਈ ਹੈ ਇਹ ਬਾਜੀ ਵਾਹ, ਇਹ ਹਾਲ ਹੈ ਬਾਹਰ ਟੀਮ ਵਾਹ ਜੀ ਵਾਹ, ਹਾਏ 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 ਹਾਏ। ਕੁਝ ਵੀ ਹੋ ਸਕਦਾ ਹੈ, ਕੁਝ ਵੀ ਹੋ ਸਕਦਾ ਹੈ। ਗੱਲਾਂ ਸਮਝਦੇ ਨੇ ਪਰ ਉਹ ਜੱਸੂ ਕੋਲੇ ਬਾਹਰ ਚਾਰ ਨੰਬਰ ਕਹਿੰਦੇ ਵਿੱਚ ਜੱਸੂ ਕਦੇ ਟੀਮ ਕਦੇ ਬੱਚੇ ਕਦੇ ਬਹੁਤ ਵਧੀਆ ਪ੍ਰਦਰਸ਼ਨ ਕਰਦਾ, ਬਾਹਰ ਕਦੇ ਪਰ ਬਾਹਰ ਚਲੀ ਗਈ। ਵਾਹ ਵਾਹ ਜੀ ਵਾਹ ਜੀ ਵਾਹ ਜੀ ਵਾਹ। ਇਹ ਆਲਾ ਕਹਿੰਦੇ ਹੌਲੀ ਹੌਲੀ ਛੱਡ ਜੀ ਦੇ ਛੱਡਣਾ, ਮਿੱਤਰਾਂ ਦਾ ਵੱਜ ਜਾਣਾ ਪੈੜੀ। ਹੌਲੀ ਹੌਲੀ ਛੱਡ ਜੀ ਦੇ ਛੱਡਣਾ, ਮਿੱਤਰਾਂ ਦਾ ਵੱਜ ਜਾਣਾ ਪੈੜੀ। ਲਓ ਜੀ, ਦੋਨੇ ਟੀਮਾਂ ਦੇ ਵਿਚਕਾਰ ਮੇਰੇ ਵੀਰੋ ਦੇਖਦੇ ਕਿਹੜੀ ਟੀਮ ਦਾ ਬੈਂਡ ਵੱਜਦਾ ਹੈ। ਸੋ ਦੇਖਦੇ ਹਾਂ ਕੀ ਬਹੁਤ ਵਧੀਆ ਖੇਡ ਰਿਹਾ। ਆਲਾ ਆਲਾ ਸ਼ੂਟ ਵੀ ਜਾਂਦੀ ਹੈ। ਉਹ ਕਹਿੰਦਾ ਰੋਕ ਕੇ ਦਿਖਾ ਮੇਰੀ ਸਪੀਡ ਨੂੰ, ਮੈਂ ਯਾਦੀ ਸ਼ੋਕ ਦੀ। ਮੈਂ ਕਹਿੰਦਾ ਜੇ ਮੈਂ ਦਲਾਲੀ ਦੇ ਵਿੱਚੋਂ ਮੇਰੇ ਵੀਰੋ ਰਾਉਂਡ ਦਾ ਜਿਹੜਾ ਸ਼ੋਕ ਦਾ ਜਾਂਦਾ ਹੈ, ਉਹ ਮੈਂ ਬਾਲ ਕਹਿੰਦੇ ਪੈਰਾਂ ਦੇ ਵਿੱਚ ਸ਼ੋਕ ਦੀ ਜਾਂਦੀ ਹੈ। ਵਾਹ ਜੀ ਵਾਹ, ਇਹ ਆਲ ਹੈ ਬਾਲ ਕਹਿੰਦੇ ਫੇਰ ਜੁੱਲ ਦੇ ਕੋਲ ਚਲੀ ਗਈ ਹੈ। ਇਹ ਆਲ ਹੈ ਓਮਕਾਰ ਨੂੰ ਕਹਿੰਦੇ ਭਾਲ ਦੇ ਦੇ। ਇਹ ਆਲ ਹੈ ਦਸ ਨੰਬਰ ਕਿੱਟ ਦੇ ਵਿੱਚ ਕਹਿੰਦੇ ਬਹੁਤ ਵਧੀਆ ਡਿਫੈਂਡ ਕਰਦਾ ਹੋਇਆ ਪਲੇਅਰ। ਬਾਲ ਕਹਿੰਦੇ ਬਰਾੜ ਦੇ ਕੋਲ ਹੈ। ਇਹ ਬਰਾੜ ਇਹ ਬਰਾੜ ਦੇ ਨਾਲ ਬਹੁਤ ਵਧੀਆ ਕੋਸ਼ਿਸ਼ ਕਰ ਰਹੇ। ਬੈਂਡ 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 ਕਹਿੰਦੇ ਵਾਹ ਜੀ ਵਾਹ, ਕਹਿੰਦੇ ਵਾਹ ਜੀ ਵਾਹ।
ਚੱਲ।
ਸਾਡੇ ਜਿਹੜੇ ਬਲੌਗਰ ਜਿਹੜੇ ਨੇ ਸਮੇਂ ਸਮੇਂ ਤੇ ਜਿਹੜੇ ਬਲੌਗ ਨੇ ਪਾ ਕੇ ਜਿਹੜੇ ਜਨਤਾ ਨੂੰ ਫਰੈਸ਼ ਕਰਦੇ ਨੇ ਬਾਜੀਵਾ। ਸੋ ਕਹਿੰਦੇ ਚੱਲਦੇ ਮੈਚ ਦੀ ਸ਼ੁਰੂਆਤ ਹੈ ਜਿਹੜੀ ਹੋ ਗਈ ਹੈ। ਲਓ ਜੀ, ਉਧਰ ਕਹਿੰਦੇ ਬਾਲ ਕਹਿੰਦੇ ਬਰਾੜ ਦੇ ਕੋਲ ਇੱਕ ਪਾਸੇ ਹੋਣ ਕਰਦੇ ਬਾਲ ਜਿਹੜੀ ਚਲੀ ਗਈ ਆ। ਇਹ ਆ ਲੈ ਜੱਲਾ, ਓਏ ਜੱਲਾ ਜੱਲਾ ਕਹਿੰਦੇ, ਜੱਲਾ ਜੱਲਾ ਕਹਿੰਦੇ ਨੇ, ਜੱਲਾ ਜੱਲਾ ਕਹਿੰਦੇ ਨੇ ਕਿ ਅੱਜ ਕਹਿੰਦੇ ਜੱਲਾ ਜੱਲਾ ਹੋਣੀ ਆ। ਬਾਕੀ ਜੱਲਾ ਸਮਝ ਤੋਂ ਬਰਾੜ ਵੀ ਕਹਿੰਦੇ ਪੂਰਾ ਚੰਗਾ ਖੇਡਦਾ। ਵਾਹ ਵਾਹ ਕਰੋ। ਆ ਲੈ ਲਿਆ ਵੀ ਪਲਾਂਟੀ ਮਿਲ ਗਈ ਆ ਹੁਣ ਪਰ ਓਏ ਚੱਲੇ ਚੱਲੇ ਆ ਆ।
ਆ ਸਵਾਦ ਆ, ਆ ਸਵਾਦ ਆ, ਆ ਸਵਾਦ ਆ ਕਹਿੰਦੇ ਮੇਰੇ ਵੀਰੋ, ਆ ਸਵਾਦ ਹੈ। ਗੱਲਾਂ ਲੱਗੀਆਂ ਟਿਕਾਣੇ ਮੇਰੇ ਵੀਰੋ। ਦਰਸ਼ਕ ਵੀਰੋ, ਜੇ ਮੈਚ ਦਾ ਸਵਾਦ ਆ, ਇੱਕ ਵਾਰੀ ਜ਼ੋਰਦਾਰ ਤਾੜੀ ਮਾਰੋ ਦੋਨੇ ਟੀਮਾਂ ਦੇ ਲਈ। ਵਾਹ ਜੀ ਵਾਹ।
ਵਾਹ ਜੀ ਵਾਹ, ਵਾਹ ਜੀ ਵਾਹ। ਕਹਿੰਦੇ ਕੀ ਹੋ, ਕਹਿੰਦੇ ਪਾਪਾ ਪਾਸ ਕੰਮ ਹੋਇਆ ਬਾਈਪਾਸ। ਉਹ ਕਹਿੰਦੇ ਪਾਪਾ ਨੇ ਕੰਮ ਹੋਇਆ ਬਸ। ਲਓ ਜੀ, ਕੰਮ ਕਹਿੰਦੇ ਬਾਈਪਾਸ ਕਰਤਾ। ਇੱਕ ਗੋਲ, ਇੱਕ ਵੱਡੇ ਕਹਿੰਦੇ ਇੱਕ ਗੋਲ ਆਪਣੇ ਕਹਿੰਦੇ ਐਮਪੀਐਡ ਸੈਕਿੰਡ ਈਅਰ ਬॉयਜ਼ ਦੀ ਟੀਮ ਦੇ ਕਹਿੰਦੇ ਕੰਮ ਬਾਈਪਾਸ ਕਰਤਾ ਹੈ ਇੱਕ ਵੱਡੇ ਗੋਲ ਦੀ ਸ਼ੁਰੂਆਤ ਦੇ ਨਾਲ। ਕਹਿੰਦੇ ਜਿਹੜੇ ਜੇਤੂ ਨੇ ਮੈਨੂੰ ਲੱਗਦਾ ਹੋਣਗੇ ਥੋੜਾ ਹਾਫ ਟਾਈਮ ਤੋਂ ਬਾਅਦ ਇੱਕ ਗੋਲ ਜਿਹੜਾ ਐਮਪੀਐਡ ਸੈਕਿੰਡ ਈਅਰ ਬॉयਜ਼।
ਹਨੇਰੀ ਆਉਂਦੇ ਨੇ ਕਿ ਤੂਫਾਨ ਚਲੇ ਜਾਂਦੇ ਨੇ, ਯਾਦਾਂ ਰਹਿ ਜਾਂਦੇ ਨੇ ਕਿ ਇਨਸਾਨ ਚਲੇ ਜਾਂਦੇ ਨੇ। ਕਹਿੰਦੇ ਆਹ ਕਹਿੰਦੇ ਟਾਈਮ ਕਦੇ ਨਹੀਂ ਮਿਲਣਾ ਵੀਰੇ ਜ਼ਿੰਦਗੀ 'ਚ। ਲੱਖ ਪੈਸਾ ਕਮਾ ਲਓ, ਪਰ ਆਹ ਜਿਹੜਾ ਸਕੂਨ ਵਾਲੀ ਲਾਈਫ ਆ ਨਾ, ਇਦੋਂ ਮੁੜ ਕੇ ਕਦੇ ਨਹੀਂ ਮਿਲਣੀ ਹੈਗੀ। ਕਹਿੰਦੇ ਆਕਾਸ਼ ਆਇਆ ਹੋਇਆ ਇੱਧਰ।